ਆਪਣਾ ਸਨਰੂਫ ਦੇ ਦਿੱਤਾ ਗਿਆ ਹੈ ਬੇਸ ਮਾਡਲ ਤੋਂ ਹੀ। ਇਸ ਕੋਈ ਡੋਰ ਓਪਨ ਰਹਿ ਜਾਂਦਾ ਹੈ ਕਾਰ ਦਾ, ਲਾਈਟਸ ਆਫ ਨਹੀਂ ਹੋਣਗੀਆਂ, ਔਨ ਹੋ ਜਾਣਗੀਆਂ। ਸਟੀਅਰਿੰਗ ਜਿਹੜਾ ਆਏਗਾ, ਉਹ ਐਡਜਸਟੇਬਲ ਆਏਗਾ। ਪੰਜ ਸਪੀਡ ਮੈਨੂਅਲ ਟਰਾਂਸਮਿਸ਼ਨ ਹੈਗੀ ਹੈ ਜੀ ਇਹ। ਪੈਟਰੋਲ ਦੀ ਇੱਕ ਪੁਆਇੰਟ ਦੋ ਲੀਟਰ ਇੰਜਨ ਆਏਗਾ ਇਹਦੇ ਚ। ਅ, ਮੇਰਾ ਨਾਮ ਹੈ ਜੀ ਸੌਰਵ ਸ਼ਰਮਾ, ਕੀਆ ਸ਼ੋਰੂਮ ਅੰਮ੍ਰਿਤਸਰ ਤੋਂ ਗੱਲ ਕਰ ਰਿਹਾ, speedwaykia ਅੰਮ੍ਰਿਤਸਰ। ਇਹ ਸਾਡੀ ਨਿਊ Sonet ਜਿਹੜੀ ਅਸੀਂ ਅੱਜ ਲਾਂਚ ਕੀਤੀ ਹੈ, ਇਹਦੇ ਅੰਦਰ ਕਾਫੀ ਵਧੀਆ ਅ, ਵਧੀਆ ਫੀਚਰ ਜਿਹੜੇ ਆ ਨਿਊ ਅਪਲੋਡ ਕੀਤੇ ਗਏ ਨੇ। ਆਓ ਇਹਦੇ ਬੋਨਟ ਤੋਂ ਸ਼ੁਰੂਆਤ ਕਰਦੇ ਹਾਂ ਜੀ। ਇਹਦਾ ਬੋਨਟ ਲੁੱਕ ਦੇਖਿਆ ਜਾਵੇ ਤਾਂ ਕਾਫੀ ਐਗਰੈਸਿਵ ਹੈਗਾ ਦੇਖਣ ਦੇ ਵਿੱਚ, ਜਿਹਦੇ ਨਾਲ ਕਾਰ ਦੇ ਕਾਫੀ ਸਪੋਰਟੀ ਲੁੱਕ ਲੱਗਦੀ ਹੈ। ਇਹਨੂੰ ਕਿਹਾ ਜਾਂਦਾ ਹੈ ਕੰਪੈਕਟ ਐਸਯੂਵੀ ਮਾਡਲਸ। ਫਰੰਟ ਤੋਂ ਤੁਹਾਨੂੰ ਦਿਖਾ ਦਿੰਨੇ ਆ ਅੰਦਰ ਕੀ ਕੀ ਚੇਂਜਸ ਹੋਏ ਨੇ ਕਾਰ ਦੇ ਅੰਦਰ, ਟੋਟਲੀ ਤੁਹਾਨੂੰ ਐਕਸਪਲੇਨ ਕੀਤੇ ਜਾਣਗੇ। ਸਭ ਤੋਂ ਪਹਿਲਾਂ ਸਰ ਜਿਹੜਾ ਇਹਦਾ ਸਟੀਅਰਿੰਗ ਹੈ, ਸਟੀਅਰਿੰਗ ਜਿਹੜਾ ਆਏਗਾ ਉਹ ਐਡਜਸਟੇਬਲ ਆਏਗਾ। ਓਨਲੀ ਟਿਲਟ ਦੀ ਆਪਸ਼ਨ ਹੈ, ਟੈਲੀਸਕੋਪਿਕ ਦੀ ਆਪਸ਼ਨ ਨਹੀਂ ਹੈਗੀ ਇਹਦੇ ਵਿੱਚ। ਪਲੱਸ ਇਹ 'ਚ ਜੋ ਸੇਫਟੀ ਫੀਚਰਸ ਨੇ ਉਹ ਸਟੈਂਡਰਡ ਨੇ across all variants, six airbag, A B S with E B D brakes, reverse parking sensors and the most thing sir, ਇਸ ਤੋਂ ਸਭ ਤੋਂ ਵਧੀਆ ਚੀਜ਼ ਇਹ 'ਚ ਇਹ ਅਪਲੋਡ ਕੀਤੀ ਗਈ ਹੈ ਕਿ ਆਪਣਾ ਸਨਰੂਫ ਦੇ ਦਿੱਤਾ ਗਿਆ ਹੈ ਬੇਸ ਮਾਡਲ ਤੋਂ ਹੀ, ਐਂਡ ਤੁਹਾਨੂੰ ਬੇਸ ਮਾਡਲ ਤੋਂ ਹੀ ਸਾਰੇ ਕਲਰ ਅਵੇਲੇਬਲ ਮਿਲਣਗੇ। ਕੰਟਰੋਲ ਹੈ ਜੋ ਮੈਨੂਅਲ ਹੈ, ਮੈਨੂਅਲ ਇਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ ਸਪੀਡ ਦੇ ਅਕੋਰਡਿੰਗ, ਠੀਕ ਹੈ ਜੀ, ਐਡਜਸਟ ਕਰ ਸਕਦੇ ਹੋ। ਪੰਜ ਸਪੀਡ ਮੈਨੂਅਲ ਟਰਾਂਸਮਿਸ਼ਨ ਹੈਗੀ ਹੈ ਜੀ ਇਹ ਪੈਟਰੋਲ ਦੀ, ਇੱਕ ਪੁਆਇੰਟ ਦੋ ਲੀਟਰ ਇੰਜਨ ਆਏਗਾ ਇਹਦੇ ਚ ਐਂਡ ਡੀਆਰਵੀਐਮ ਤੁਹਾਨੂੰ ਮਿਲ ਰਿਹਾ ਨਾਲ। ਸਰ, ਡੀਆਰਵੀਐਮ ਦਾ ਕੀ ਹੈ ਕਿ ਡੀਆਰਵੀਐਮ ਦੇ ਵਿੱਚ ਆਟੋ ਕੱਟ ਲਾਈਟਸ ਜਿਹੜੀਆਂ ਪਿੱਛੋਂ ਹੈਵੀ ਗੱਡੀਆਂ ਆਉਂਦੀਆਂ ਨੇ, ਉਹਦੀ ਲਾਈਟਸ ਜਿਹੜੀ ਆਪਣੀ ਰੋਸ਼ਨੀ ਜਿਹੜੀ ਅੱਖਾਂ ਨੂੰ ਪੈਂਦੀ ਹੈ, ਉਹਨੂੰ ਵਿਜ਼ੀਬਲ ਕਰਨ ਦੇ ਲਈ ਇਹਨੂੰ ਤੁਹਾਨੂੰ ਨੀਚੇ ਕਰਨਾ ਪਏਗਾ, ਜਿਹਦੇ ਨਾਲ ਬੈਨੀਫਿਟ ਹੈ ਕਿ ਤੁਹਾਡਾ ਸੇਫਟੀ ਹੈ ਜੀ ਤੁਹਾਡੀ। ਸਪੀਡੋਮੀਟਰ ਦੀ ਗੱਲ ਕੀਤੀ ਜਾਵੇ ਤਾਂ ਫੁੱਲੀ ਡਿਜੀਟਲ ਕਲਸਟਰਡ ਸਪੀਡੋਮੀਟਰ ਆ ਰਿਹਾ ਹੈ। ਕਾਫੀ ਦੇਖਣ 'ਚ ਸਪੋਰਟੀ ਵੀ ਲੱਗਦਾ ਹੈ, ਸੋਹਣਾ ਵੀ ਲੱਗਦਾ ਹੈ। ਪਲੱਸ ਇਹਦੇ 'ਚ ਤੁਸੀਂ ਦੇਖੋਗੇ ਜਿਹੜੀ ਲਾਈਟਸ ਹੈ, ਲਾਈਟਸ ਜਿਹੜੀਆਂ ਫਰੰਟ ਆਣਗੀਆਂ ਉਹ ਹੈਲੋਜਨ ਕੰਟਰੋਲ ਲਾਈਟਸ ਹੈਗੀਆਂ ਨੇ। ਉਸ ਤੋਂ ਇਲਾਵਾ ਸਰ ਸਨਰੂਫ ਜਿਹੜਾ ਸਨਰੂਫ ਜਿਹੜਾ ਆਏਗਾ ਜੀ, ਉਹ ਤੁਹਾਡਾ ਇਲੈਕਟ੍ਰਿਕ ਸਨਰੂਫ ਹੈ। ਸਾਈਜ਼ ਤੁਸੀਂ ਦੇਖ ਸਕਦੇ ਹੋ ਐਂਡ then close ਵੀ ਇੱਥੋਂ ਹੀ ਹੋਏਗਾ। ਸਨਰੂਫ ਕਲੋਜ਼ ਕਰਨ ਦੇ ਨਾਲ ਨਾਲ ਸਰ ਜਿਹੜੀ ਇਹ ਜਿਹੜੀ ਸ਼ੀਲਡ ਹੈ, ਹੁਣ ਤੇ ਚਲੋ ਇਹਨੂੰ ਮੈਂ ਕਲੋਜ਼ ਕਰ ਦੇਣਾ, ਜਦੋਂ ਤੁਸੀਂ ਇਹਨੂੰ ਓਪਨ ਕਰਨਾ ਹੈ, ਓਪਨ ਕਰਦੇ ਸਾਰੀ ਆਟੋਮੈਟਿਕਲੀ ਜਿਹੜੀ ਸ਼ੀਲਡ ਹੈ ਆਟੋਮੈਟਿਕਲੀ ਪਿੱਛੇ ਹੋ ਜਾਏਗੀ। ਨਾਓ ਤੁਸੀਂ ਇਹਨੂੰ ਫਰੰਟ ਕਲੋਜ਼ ਕਰ ਸਕਦੇ ਹੋ। ਇਹ ਬੇਸ ਮਾਡਲ ਤੋਂ ਹੀ ਤੁਹਾਨੂੰ ਸਰ ਸਨਰੂਫ ਦਾ ਫੀਚਰ ਦੇ ਦਿੱਤਾ ਗਿਆ ਹੈ। ਕਾਫੀ ਕਸਟਮਰ ਦੀ ਡਿਮਾਂਡ ਸੀ ਕਿ ਬੇਸ ਮਾਡਲ 'ਚ ਸਨਰੂਫ ਨਹੀਂ ਆਉਂਦਾ, ਤੇ ਹੁਣ ਜਿਹੜੇ ਟੌਪ ਮਾਡਲ ਤੇ ਵੀ ਕਸਟਮਰ ਦੇ, ਮਤਲਬ ਕਿ ਬੇਸ ਮਾਡਲ ਤੋਂ ਟੌਪ ਮਾਡਲ ਤੇ ਕਸਟਮਰ ਜਾਂਦੇ ਸੀ ਪਹਿਲਾਂ ਕਿ ਸਾਨੂੰ ਇੰਨੀ ਅਮਾਉਂਟ ਖਰਚ ਕੇ ਸਨਰੂਫ ਮਿਲ ਰਿਹਾ ਹੈ, ਤੇ ਉਹਨਾਂ ਦੀ ਲਈ ਬੜੀ ਵਧੀਆ ਆਫਰ ਹੈ ਕਿ ਬੇਸ ਮਾਡਲ ਤੋਂ ਕੀਆ ਕੰਪਨੀ ਨੇ ਸਨਰੂਫ ਦੇ ਦਿੱਤਾ ਹੈ ਇਸ ਮਾਡਲ ਦੇ ਵਿੱਚ। ਕੈਬਿਨ ਲਾਈਟਸ ਵੀ ਮਿਲਦੀਆਂ ਨੇ, ਪਲੱਸ ਸੇਫਟੀ ਲਾਈਟਸ ਵੀ ਮਿਲਦੀਆਂ ਨੇ। ਇਨ ਕੇਸ ਕੋਈ ਡੋਰ ਓਪਨ ਰਹਿ ਜਾਂਦਾ ਹੈ ਕਾਰ ਦਾ ਤੇ ਲਾਈਟਸ ਆਫ ਨਹੀਂ ਹੋਣਗੀਆਂ, ਔਨ ਹੋ ਜਾਣਗੀਆਂ, ਠੀਕ ਹੈ ਜੀ।
ਸੇਫਟੀ ਵਾਸਤੇ ਸਰ ਕਿੰਨੇ ਬੈਗ ਅੱਗੇ ਅੰਦਰ?
ਸਰ, ਸੇਫਟੀ ਵਾਸਤੇ ਛੇ ਏਅਰ ਬੈਗਸ ਨੇ ਸਟੈਂਡਰਡ ਅਕ੍ਰੋਸ ਆਲ ਵੇਰੀਐਂਟਸ। ਉਹਨਾਂ ਦੀ ਸਰ ਅਸੀਂ ਗੱਲ ਕੀਤੀ ਜਾਵੇ ਤਾਂ ਜਿਹੜੀ ਬੂਟ ਸਪੇਸ ਹੈ, ਤਿੰਨ ਸੌ ਬਾਨਵੇਂ ਲੀਟਰ ਦੀ ਬੂਟ ਸਪੇਸ ਹੈ। ਕਾਫੀ ਤੁਸੀਂ ਇਹਦੇ ਵਿੱਚ ਆਪਣਾ ਸਮਾਨ ਕੈਰੀ ਕਰ ਸਕਦੇ ਹੋ। ਪਲੱਸ ਇਹਦੇ 'ਚ ਆਪਣੀ ਜਿਹੜੀ ਸੀਟ ਹੈ, ਇਹ ਸੀਟ ਨੂੰ ਤੁਸੀਂ ਫੋਲਡ ਵੀ ਕਰ ਸਕਦੇ ਹੋ। ਇਸ ਤਰ੍ਹਾਂ ਹੁੱਕ ਕਰਕੇ ਇਹਨੂੰ ਫੋਲਡ ਦੀ ਆਪਸ਼ਨ ਵੀ ਹੈਗੀ ਹੈ, ਪ੍ਰੋਪਰ ਨੀਚੇ ਤੱਕ ਇਹਨੂੰ ਫੋਲਡ ਕਰ ਸਕਦੇ ਹੋ, ਠੀਕ ਹੈ ਜੀ, ਇਹ ਫੋਲਡ ਕਰ ਸਕਦੇ ਹੋ। ਪਲੱਸ ਸਪੇਅਰ ਵੀਲ ਤੁਹਾਨੂੰ ਨਾਲ ਐਕਸਟਰਾ ਨਾਲ ਨੀਚੇ ਮਿਲਦਾ ਹੈ। ਸਪੇਅਰ ਵੀਲ ਦੇ ਨਾਲ ਨਾਲ ਤੁਹਾਨੂੰ ਜੈਕ ਪਾਨਾ ਰੋਡ ਵਗੈਰਾ ਨਾਲ ਮਿਲੇਗਾ ਕਾਰ ਦੇ ਅੰਦਰ। ਟਾਇਰ ਸਾਈਜ਼ ਜਿਹੜਾ ਹੋਏਗਾ, ਸੇਮ ਹੋਏਗਾ, ਜਿਵੇਂ ਕਿ ਟਾਇਰ ਸਾਈਜ਼ ਦਾ ਹੈਗਾ ਜੀ ਪੰਦਰਾਂ ਇੰਚ ਟਾਇਰ ਸਾਈਜ਼ ਹੈ, ਪੰਦਰਾਂ ਇੰਚ ਦਾ ਤੁਹਾਨੂੰ ਸਪੇਅਰ ਵੀਲ ਮਿਲੇਗਾ, ਜਦਕਿ ਇੱਕ ਇੰਚ ਛੋਟਾ ਮਿਲਦਾ ਹੈ। ਤੁਹਾਨੂੰ ਸਪੇਅਰ ਵੀਲ ਦਾ ਵੀ ਸਾਈਜ਼ ਸੇਮ ਮਿਲੇਗਾ। ਐਂਡ then ਤੁਹਾਨੂੰ ਦੱਸਿਆ ਜਾਵੇ ਕਿ ਜਿਹੜੀ ਇਹ ਲਾਈਟਸ ਆ ਰਹੀ ਹੈ, ਰੀਅਰ ਟੇਲ ਲਾਈਟਸ, ਇਹ ਕਨੈਕਟਡ ਟੇਲ ਲਾਈਟਸ ਆ ਰਹੀ ਹੈ। ਪਹਿਲਾਂ ਕੀ ਹੁੰਦਾ ਸੀ, ਸਿੰਗਲ ਲਾਈਟਸ ਆਉਂਦੀ ਸੀ, ਹੁਣ ਕਨੈਕਟਡ ਲਾਈਟਸ ਆ ਗਈ ਹੈ, ਜਿਹਦੇ ਨਾਲ ਕਾਰ ਦੀ ਲੁੱਕ ਕਾਫੀ ਵਧੀਆ ਹੋ ਚੁੱਕੀ ਹੈ। ਪਲੱਸ ਇਹ ਕਿ ਜਦੋਂ ਅਸੀਂ ਨਾਈਟ ਦੇ ਟਾਈਮ ਟ੍ਰੈਫਿਕ ਕਾਰ ਨੂੰ ਡਰਾਈਵ ਕਰਦੇ ਹਾਂ ਤੇ ਦੂਰੋਂ ਵਿਜ਼ਿਬਿਲਟੀ ਹੋ ਜਾਂਦੀ ਹੈ ਕਿ ਫਰੰਟ ਤੇ ਕੋਈ ਕਾਰ ਜਾ ਰਹੀ ਹੈ। ਬੈਨੀਫਿਟ ਸੇਫਟੀ ਹੈ ਸਰ।